ਗੱਲਬਾਤ ਹੋਈ ਹੈ, ਕੀ ਹੋਇਆ ਕੀ ਹੈ?
ਉਹ ਨਹੀਂ, ਐਵੇਂ ਮੂਰਖ ਬੋਲੀ ਜਾਂਦਾ ਕਿਸੇ ਨੂੰ।
ਭਾਈ ਬਸ ਕਰੋ,
ਮੂਰਖਿਆਂ ਨਾਲ ਕਿਆ ਲੁੱਚੀ ਹੈ।
ਬਸ ਕਰੋ ਭਾਈ, ਬਸ ਕਰੋ ਯਾਰ।
ਸਾਡੀ ਪਾਰਟੀ ਪੰਥਕ ਆ, ਅਸੀਂ ਕੌਮ ਦੇ ਰਾਖੇ ਆ। ਇਹ ਲੱਗੀਆਂ ਗੱਲਾਂ ਕਰਨ, ਇਹ ਰਾਖੇ ਨੇ ਕੌਮ ਦੇ।
ਤੁਹਾਡਾ ਕੀ ਨਾਮ ਹੈ?
ਮੇਰਾ ਖੁਸ਼ਿੰਦਰ ਸਿੰਘ ਨਾਮ ਹੈ ਜੀ।
ਖੁਸ਼ਵਿੰਦਰ।
ਇਹ ਪੰਥ ਇਹਨਾਂ ਦਾ ਕਹਿੰਦੇ ਅਸੀਂ ਪੰਥਕ ਪਾਰਟੀ ਆ ਜੀ।
ਹੋਇਆ ਕੀ ਸੀ ਸਰ? ਹੋਇਆ
ਅੱਛਾ ਜੀ। ਇਹ ਬੀਬੀ ਕਹਿੰਦੀ ਪੰਥਕ ਪਾਰਟੀ ਆ। ਇਹ ਦੱਸੋ ਵੀ ਪੰਥਕ ਪਾਰਟੀ ਆ?
ਤੇ ਲੜਾਈ ਗੱਲ
ਗੁਰੂ ਗ੍ਰੰਥ ਸਾਹਿਬ ਰੋਲਿਆ ਇਹਨਾਂ ਲੋਕਾਂ ਨੇ। ਹਾਂਜੀ, ਆ ਦੋ ਦਿਨ ਦੇ ਵਿੱਚ ਲੈ ਕੇ ਬੰਦਾ ਕੈਂਡੀਡੇਟ ਤਾਂ ਹੈ ਨਹੀਂ ਇਹਨਾਂ ਕੋਲ।
ਚਲੋ
ਹੈ ਇਹ ਉਰੇ ਸਾਬਤ ਕੀ ਕਰਨਾ ਚਾਹੁੰਦੇ ਇੱਥੇ?
ਕੋਈ ਗੱਲ ਨਹੀਂ, ਕੋਈ
ਆ ਕੇ ਪੰਥ ਦੀ ਗੱਲ ਕਰਦੀ ਹੈ ਬੀਬੀ ਉਹ।
Congress party ਜਿੰਦਾਬਾਦ, Indian National Congress ਜਿੰਦਾਬਾਦ, ਇੰਡੀਅਨ ਨੈਸ਼ਨਲ।
ਗਲੀਆਂ 'ਚ ਰੋਲੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਗੋਲੀਆਂ ਗਲੀਆਂ ਦੇ ਵਿੱਚ ਲੋਕਾਂ ਨੇ।
ਸ਼ੁਰੂ ਕਿੱਥੋਂ ਹੋਈ ਹੈ ਤੁਹਾਡੀ?
ਕਦੇ ਕਿਸੇ ਦੇ ਚਰਨਾਂ 'ਚ ਪਾਏ ਨੇ, ਕਦੇ ਕਿਸੇ ਖੜੀ ਲੱਗੀ ਗੱਲ ਕਰਨ।
ਗੱਲ ਹੋਈ, ਗੱਲ ਕੀ ਹੋਈ?
ਬਾਕੀ ਤਾਂ ਸਾਰੇ ਕਹਿੰਦੀ ਚੋਰ ਲੀਡਰ ਆ, ਸਾਡਾ ਲੀਡਰ ਪੰਥਕ ਆ, ਅਸੀਂ ਪੰਥਕ ਪਾਰਟੀ ਆ। ਮੈਂ ਪੁੱਛਿਆ ਬੀਬੀ ਵੀ ਤੂੰ ਪੰਥਕ ਆ? ਗੋਲਕ ਤੁਸੀਂ ਖਾ ਗਏ, ਦੇਗਾਂ ਦੇ ਵਿੱਚੋਂ ਪੈਸੇ, ਰਮਾਲਿਆਂ ਦੇ ਵਿੱਚੋਂ ਪੈਸੇ, ਬਦਲੀਆਂ ਦੇ ਪੈਸੇ, ਕੀ ਨਹੀਂ ਕਰਦੇ? ਖਾ ਕੇ ਲੋਕਾਂ ਦਾ ਲੁੱਟ ਕੇ ਖੂਨ। ਚਿੱਟੇ ਦੇ ਵਪਾਰੀ ਇਹ। ਕਿਹਨੇ ਲਿਆਂਦਾ ਚਿੱਟਾ Punjab ਦੇ ਵਿੱਚ? ਕੌਣ ਲੈ ਕੇ ਚਿੱਟਾ? ਰੋਜ਼ਾਨਾ ਅੱਠ ਦਸ ਮੁੰਡੇ ਮਰਦੇ ਜੀ Punjab ਦੇ ਵਿੱਚ। ਹੈ ਇਹਨਾਂ ਪੰਥ ਰੋਲ ਕੇ ਰੱਖਦਾ।
ਭਾਜੀ ਲੈ ਜਾਓ। ਕੁਛ ਨਹੀਂ ਹੋਇਆ ਮੇਰਾ ਵੀ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਨੂੰ ਪੁੱਛਣਾ ਜੋ ਵੀ ਹੈਗੇ ਆ।
ਇੱਕ ਮਿੰਟ ਭਾਜੀ, ਪਿੱਛੇ ਹੋ ਬਾੜਨਾ ਨਾਮ ਪੁੱਛ। ਭਾਜੀ ਨਾਮ ਕੀ ਹੈ ਜੀ ਤੁਹਾਡਾ? ਭਾਜੀ ਨਾਮ ਕੀ ਹੈਗਾ?
ਸਾਡੀ ਪਾਰਟੀ ਪੰਥਕ ਆ।
ਭਾਜੀ ਮਸਲਾ ਕੀ ਹੋਇਆ?
ਕੌਮ ਦੇ ਇਹ ਲੱਗੀਆਂ ਗੱਲਾਂ ਕਰਨ।
ਗੱਲ ਕੀ ਹੋਈ ਹੈ ਭਾਜੀ? ਭਾਜੀ ਗੱਲ ਕੀ ਹੋਈ ਹੈ?
ਇਹ ਰਾਖੇ ਨੇ ਕੌਮ ਦੇ।
ਤੁਹਾਡਾ ਕੀ ਨਾਮ ਹੈ?
ਮੇਰਾ ਖੁਸ਼ਿੰਦਰ ਸਿੰਘ ਨਾਮ ਹੈ ਜੀ।
ਭਾਜੀ ਮਸਲਾ ਹੋਇਆ ਕੀ ਸੀ?
ਹੋਇਆ ਕੀ?
ਕਹਿੰਦੇ ਅਸੀਂ ਪੰਥਕ ਪਾਰਟੀ ਆ ਜੀ। ਇਹ ਬੀਬੀ ਕਹਿੰਦੀ ਪੰਥਕ ਪਾਰਟੀ ਆ। ਇਹ ਦੱਸੋ ਵੀ ਪੰਥਕ ਪਾਰਟੀ ਆ? ਗੁਰੂ ਗ੍ਰੰਥ ਸਾਹਿਬ ਰੋਲਿਆ ਇਹਨਾਂ ਲੋਕਾਂ ਨੇ। ਹਾਂਜੀ, ਆ ਦੋ ਦਿਨ ਦੇ ਵਿੱਚ ਲੈ ਕੇ ਬੰਦੇ ਕੈਂਡੀਡੇਟ ਤਾਂ ਹੈ ਨਹੀਂ ਇਹਨਾਂ ਕੋਲ। ਹੈ ਇਹ ਉਰੇ ਸਾਬਤ ਕੀ ਕਰਨਾ ਚਾਹੁੰਦੇ ਆ ਇੱਥੇ?
ਕੋਈ ਗੱਲ ਨਹੀਂ, ਕੋਈ
ਆ ਕੇ ਪੰਥ ਦੀ ਗੱਲ ਕਰਦੀ ਹੈ ਬੀਬੀ ਉਹ। ਇਹ ਹੁਣ ਕਿਹਨੂੰ ਨਹੀਂ ਪਤਾ, ਕਿਹਨੂੰ ਨਹੀਂ ਪਤਾ ਕੀ ਕਰਦੇ ਆ ਇਹ? ਹਾਂਜੀ, ਗਲੀਆਂ 'ਚ ਰੋਲੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਗੋਲੀਆਂ ਗਲੀਆਂ ਦੇ ਵਿੱਚ ਲੋਕਾਂ ਨੇ।
ਸ਼ੁਰੂ ਕਿੱਥੋਂ ਹੋਈ ਹੈ ਤੁਹਾਡੀ?
ਕਦੇ ਕਿਸੇ ਦੇ ਚਰਨਾਂ 'ਚ ਪਾਏ ਨੇ, ਕਦੇ ਖੜੀ ਲੱਗੀ ਗੱਲ ਕਰਨ।
ਗੱਲ ਕੀ ਹੋਈ? ਗੱਲ ਕੀ ਹੋਈ ਸੀ ਭਾਈ? ਗੱਲ ਕੀ ਹੋਈ?
ਬਾਕੀ ਤਾਂ ਸਾਰੇ ਕਹਿੰਦੀ ਚੋਰ ਲੀਡਰ ਹੈ, ਸਾਡਾ ਲੀਡਰ ਪੰਥਕ ਆ, ਅਸੀਂ ਪੰਥਕ ਪਾਰਟੀ ਆ। ਮੈਂ ਪੁੱਛਿਆ ਬੀਬੀ ਵੀ ਤੂੰ ਪੰਥਕ ਆ? ਗੋਲਕ ਤੁਸੀਂ ਖਾ ਗਏ, ਦੇਗਾਂ ਦੇ ਵਿੱਚੋਂ ਪੈਸੇ, ਰਮਾਲਿਆਂ ਦੇ ਵਿੱਚੋਂ ਪੈਸੇ, ਬਦਲੀਆਂ ਦੇ ਪੈਸੇ, ਕੀ ਨਹੀਂ ਕਰਦੇ? ਖਾ ਕੇ ਲੋਕਾਂ ਦਾ ਲੁੱਟ ਕੇ ਖੂਨ। ਚਿੱਟੇ ਦੇ ਵਪਾਰੀ ਇਹ। ਕਿਹਨੇ ਲਿਆਂਦਾ ਚਿੱਟਾ Punjab ਦੇ ਵਿੱਚ? ਕੌਣ ਲੈ ਕੇ ਚਿੱਟਾ? ਰੋਜ਼ਾਨਾ ਅੱਠ ਦਸ ਮੁੰਡੇ ਮਰਦੇ ਜੀ Punjab ਦੇ ਵਿੱਚ। ਹੈ ਇਹਨਾਂ ਪੰਥ ਰੋਲ ਕੇ ਰੱਖਦਾ।
ਭਾਜੀ ਲੈ ਜਾਓ। ਕੁਛ ਨਹੀਂ ਹੋਇਆ ਮੇਰਾ ਵੀ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।